ਮੈਂ ਆਪਣੇ ਬੇਟੇ ਵਾਸਤੇ ਅਪਲਾਈ ਕੀਤਾ ਸੀਗਾ, ਇਹਦਾ ਜਿਹੜਾ ਬਰਥ ਸਰਟੀਫਿਕੇਟ ਹੈ ਉਹਨੂੰ ਇੰਗਲਿਸ਼ ਟ੍ਰਾਂਸਫਰ ਕਰਾਉਣ ਵਾਸਤੇ। ਤਾਂ ਉਹਦੇ ਵਾਸਤੇ ਸਾਡੇ ਨੇੜੇ ਹੀ ਸੁਵਿਧਾ ਸੈਂਟਰ ਹੈਗੇ, ਤਾਂ ਉੱਥੇ ਗਿਆ ਮੈਂ। ਉੱਥੋਂ ਮੈਨੂੰ ਪਤਾ ਲੱਗਿਆ ਪੰਜਾਬ ਗੌਰਮੈਂਟ ਦੀ ਜਿਹੜੀ ਨਵੀਂ ਆਨਲਾਈਨ ਸਕੀਮ ਹੈਗੀ 1076 ਈ ਗਵਰਨੈਂਸ ਵਾਲੀ, ਕਿ ਜਿਹੜੇ ਘਰ ਆ ਕੇ ਤੁਸੀਂ ਫੈਸਿਲਿਟੀ ਪ੍ਰੋਵਾਈਡ ਕਰਦੇ ਹੋ। ਤਾਂ ਉਹਦੇ 'ਤੇ ਕੱਲ੍ਹ ਮੈਂ ਅਪਲਾਈ ਕੀਤਾ ਸੀ, ਤਾਂ ਮੈਨੂੰ ਨਾਲ ਹੀ ਅਗਲੇ ਦਿਨ ਸ਼ੋਰਟ ਪੀਰੀਅਡ ਦੇ ਵਿੱਚ ਹੀ ਮਤਲਬ ਜਿਹੜੀ ਇਹਨਾਂ ਦੀ ਅਪੁਆਇੰਟਮੈਂਟ ਮਿਲੀ। ਤਾਂ ਉਹਦੇ ਵਾਸਤੇ ਸਾਡੇ ਕੋਲ ਘਰ ਆ ਕੇ ਉਹਨਾਂ ਨੇ ਬੇਝਿਜਕ ਹੋ ਕੇ ਸਾਰਾ ਕੀਤਾ ਸਾਡਾ ਕੰਮ। ਤਾਂ ਉਹਦੇ ਵਾਸਤੇ ਬਹੁਤ ਹੀ ਵਧੀਆ ਫੈਸਿਲਿਟੀ ਹੈ। ਪਹਿਲਾਂ ਖੱਜਲ ਖੁਆਰ ਹੋਣਾ ਪੈਂਦਾ ਸੀ ਉਹਦੇ ਵਿੱਚ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਸੁਵਿਧਾ ਸੈਂਟਰਾਂ ਦੇ ਵਿੱਚ ਜਾਂ ਮਿਨੀ ਸੈਕਟਰੀਏਟ ਜਾਣਾ ਪੈਂਦਾ ਸੀ, ਪਰ ਹੁਣ ਇਹਨਾਂ ਨੇ ਘਰ ਆ ਕੇ ਬਹੁਤ ਹੀ ਵਧੀਆ ਜਿਹੜੀ ਸੇਵਾ ਦਿੱਤੀ ਹੈ। ਤਾਂ ਇਹ ਬਹੁਤ ਹੀ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ, ਟਾਈਮ ਦੀ ਬਹੁਤ ਸ਼ਾਰਟੇਜ ਹੈ, ਹਰ ਬੰਦੇ ਕੋਲ ਟਾਈਮ ਘੱਟ ਹੈ। ਜਿਵੇਂ ਅਸੀਂ ਜੋਬ ਵਾਲੇ ਬੰਦੇ ਹਾਂ, ਤਾਂ ਪਹਿਲਾਂ ਜਾ ਕੇ ਸੁਵਿਧਾ ਸੈਂਟਰ 'ਚ ਹਰ ਜਗ੍ਹਾ ਖੱਜਲ ਖੁਆਰ ਹੋਣਾ ਪੈਂਦਾ ਸੀ। ਤਾਂ ਹੁਣ ਇੱਕ ਫੋਨ ਦੇ ਨਾਲ ਘਰ ਆਏ, 5 ਮਿੰਟ ਦੇ ਵਿੱਚ ਉਹਨਾਂ ਨੇ ਪੂਰੀ ਬਹੁਤ ਵਧੀਆ ਸਰਵਿਸ ਦੇ ਕੇ 5 ਮਿੰਟ ਦੇ ਵਿੱਚ ਹੀ ਫ੍ਰੀ ਕੀਤਾ। ਹੁਣ ਉਹਨਾਂ ਨੇ ਮਤਲਬ ਦੱਸ ਕੇ ਗਏ ਨੇ ਕਿ 10 ਦਿਨ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਸਰਟੀਫਿਕੇਟ ਹੈ ਤੁਸੀਂ ਆਨਲਾਈਨ ਡਾਊਨਲੋਡ ਕਰਕੇ ਪ੍ਰਿੰਟ ਕਢਵਾ ਲਓ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਕਿਤੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਕਰਪਸ਼ਨ ਫ੍ਰੀ ਹੈ ਸਾਰਾ ਕੰਮ, ਕੋਈ ਉਹਨਾਂ ਨੇ ਇੱਕ ਪੈਸਾ ਵੀ ਸਾਡੇ ਤੋਂ ਫਾਲਤੂ ਵੱਧ ਨਹੀਂ ਲਿਆ। ਇਹ ਜਿਹੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ ਈ ਗਵਰਨੈਂਸ ਵਾਲਾ, ਤਾਂ ਉਹਦੇ ਵਾਸਤੇ ਮੈਂ ਪੰਜਾਬ ਸਰਕਾਰ ਤੇ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ, 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਆਹ ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।